ਤੇ ਇਸ ਟਾਈਮ ਤੇ ਹੀ ਪਹੁੰਚੇ ਆ ਪਿੰਡ ਕੱਲੇ ਵਿਖੇ, ਜਿੱਥੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ ਕਿ ਇਸ ਪਿੰਡ ਵਿੱਚ ਜਿਹੜਾ ਇੱਕ ਪਿੱਪਲ ਦਾ ਦਰਖਤ ਜਿਹੜਾ ਵੱਢਿਆ ਗਿਆ ਵਾ। ਪਿੰਡ ਦੇ ਲੋਕਾਂ ਵੱਲੋਂ ਜਿਹੜਾ ਇਹ ਦਰਖਤ ਵੱਢਦਾ ਗਿਆ। ਪਹਿਲਾਂ ਤਸਵੀਰਾਂ ਸਾਂਝੀ ਕਰ ਦਈਏ। ਇੱਕ ਪਾਸੇ ਸਰਕਾਰ ਕਹਿ ਰਹੀ ਆ ਰੁੱਖ ਲਗਾਓ, ਤੇ ਲੇਕਿਨ ਦੂਸਰੇ ਪਾਸੇ ਪਿੰਡ ਦੀ ਇਹ ਤਸਵੀਰ ਦਿਖਾ ਰਿਹਾ, ਪਿੰਡ ਕੱਲੇ ਦਾ, ਪਿੰਡ ਕੱਲਾ ਪਿੰਡ ਜਿਹੜਾ ਜਿੱਥੇ ਇਹ ਜਿਹੜਾ ਵੇਖ ਸਕਦੇ ਹੋ ਕਿੱਡੇ ਵੱਡਾ ਦਰਖਤ, ਜਿਹਨੂੰ ਕਿ ਸੌ ਦੋ ਸੌ ਸਾਲ ਪੁਰਾਣਾ ਇਹ ਦਰਖਤ ਹੋਏਗਾ, ਜਿਸ ਨੂੰ ਬਿਨਾਂ ਕਿਸੇ ਬੇ*ਰਹਿ*ਮੀ ਨਾਲ ਵੱਢਤਾ ਗਿਆ ਵਾ ਇੱਕ ਛੋਟੇ ਲਾਭ ਲੈਣ ਵਾਸਤੇ ਕਿ ਇਸ ਦਾ ਬਾਲਣ ਵਰਤੋਂ ਆਵੇਗਾ। ਬੜੀਆਂ ਸਦੀਆਂ ਬੀਤ ਜਾਂਦੀਆਂ ਵਾ ਜਦੋਂ ਇਹੋ ਜਿਹਾ ਦਰਖਤ ਕੋਈ ਵੱਡਾ ਹੁੰਦਾ ਵਾ, ਜਿਹਦੀਆਂ ਛਾਵਾਂ ਲਈ ਜਾਂਦੀਆਂ, ਲੇਕਿਨ ਜਦੋਂ ਇਹੋ ਜਿਹੇ ਮਾਮਲੇ ਸਾਹਮਣੇ ਆਉਂਦੇ ਆ ਤਾਂ ਅੱਖਾਂ ਭਰ ਆਉਂਦੀਆਂ ਵਾ। ਵੇਖ ਸਕਦੇ ਹੋ ਕਿੱਡਾ ਵੱਡਾ ਇਹ ਦਰਖਤ ਹੋਏਗਾ, ਕਿੰਨਾ ਸਾਲ ਲੱਗਾ ਹੋਏਗਾ ਇਸ ਨੂੰ ਵੱਡੇ ਹੋਣ ਲਈ, ਕਿੰਨੀਆਂ ਸਦੀਆਂ ਲੱਗੀਆਂ ਹੋਣੀਆਂ, ਲੇਕਿਨ ਆਪਣੇ ਲਾਲਚ ਵਾਸਤੇ ਜਾਂ ਕਿਸੇ ਸ਼ੋਹਰਤ ਵਾਸਤੇ ਇਹਨੂੰ ਵੱਢਦਾ ਗਿਆ ਵਾ। ਇਹ ਵੀ ਪਤਾ ਲੱਗਾ ਵਾ ਵੀ ਇਹ ਜਿਹੜਾ ਦਰਖਤ ਵੱਢਿਆ ਗਿਆ ਵਾ, ਇਹ ਪਿੰਡ ਦੇ ਕੁਝ ਸੱਤ ਅੱਠ ਬੰਦੇ ਆ ਜਿਨ੍ਹਾਂ ਵੱਲੋਂ ਇਹ ਨਾਲ ਰਲ ਕੇ ਵੱਢਿਆ ਗਿਆ ਤੇ ਇਹਦੀ ਸੇਵਾ ਵੀ ਕਿਹਨੂੰ ਦਿੱਤੀ ਗਈ ਆ। ਹਜੇ ਤੱਕ ਕੋਈ ਵੀ ਪਿੰਡ ਵਾਸੀ ਇਹਦੇ ਸਾਹਮਣੇ ਨਹੀਂ ਆ ਰਿਹਾ ਵੀ ਇਹ ਦਰਖਤ ਆਖਰ ਕਿਉਂ ਵਢਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਕਿੱਡਾ ਵੱਡਾ ਦਰਖਤ ਆ ਤੇ ਉੱਪਰ ਸਿਰਾ ਤੱਕ ਵੱਢਦਾ ਗਿਆ, ਜਿੱਥੇ ਜਿਹਨੂੰ ਅਸੀਂ ਕਹਿ ਸਕਦੇ ਵੀ ਸਿਰਾ ਨਹੀਂ ਵੱਢਣਾ ਚਾਹੀਦਾ। ਅਗਰ ਛਾਂਗਣਾ ਸੀ, ਅਗਰ ਦਰਖਤ ਦੀ ਲੋੜ ਸੀ ਜਾਂ ਇਹਦੇ ਅਹ, ਇਹ, ਅਹ, ਲੱਕੜ ਦੀ ਲੋੜ ਸੀ ਤਾਂ ਇਸ ਦਾ ਉੱਪਰੋਂ ਟਾਹਣੀਆਂ ਵੱਢ ਦੇ, ਸਾਈਡਾਂ ਵੱਢ ਲੈਂਦੇ, ਲੇਕਿਨ ਇਹਦਾ ਉੱਪਰੋਂ ਸਿਰਾ ਹੀ ਵੱਢਤਾ ਗਿਆ ਵਾ, ਜਿਹਦੇ ਕਰਕੇ ਇਹ ਹੁਣ ਦੁਬਾਰਾ ਇਹ ਨਹੀਂ ਪੁੰਗ ਸਕੇਗਾ। ਬੜਾ ਹੀ ਇੱਕ ਵੀਡੀਓ ਦੀ ਵਾਇਰਲ ਹੋ ਰਹੀ ਹੈ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਇਸ ਜਿਹੜਾ ਪਿੰਡ ਦਾ ਜਿਹੜਾ ਦਰਖਤ ਆ, ਇਹ ਕਿਹਦੀ ਅਹ, ਜਿਹੜੀ ਹੁਕਮਾਂ ਨਾਲ ਜਾਂ ਕਿਹਦੀ ਇਜਾਜ਼ਤ ਨਾਲ ਵੱਢਿਆ ਗਿਆ ਵਾ। ਆਖਰ ਇਹ ਕੀ ਕਾਰਨ ਸੀ ਵੀ ਇਸ ਦਰਖਤ ਨੂੰ ਵੱਢਣਾ ਪਿਆ? ਕੀ ਇਹ ਦਰਖਤ ਦੀ ਲੱਕੜ ਇੰਨੀ ਕੁ ਹੈਗੀ ਸੀ ਵੀ ਜਿਹੜੀ ਆਪਾਂ ਨੂੰ ਚਾਹੀਦੀ ਸੀ ਵੀ ਆਖਰ ਇਹ ਦਰਖਤ ਵੱਢਿਆ ਗਿਆ? ਇੱਕ ਪਾਸੇ ਸਰਕਾਰ ਕਹਿੰਦੀ ਆ ਰੁੱਖ ਲਗਾਓ ਛਾਂ ਬਚਾਓ, ਹੋਕਾ ਦਿੰਦੀ ਪਈ ਆ ਥਾਂ ਥਾਂ ਰੁੱਖ ਲਾਉਣ ਦੀ, ਲੇਕਿਨ ਜਿਹੜਾ ਇਹ ਦਰਖਤ ਜਿਹਨੂੰ ਅਸੀਂ ਇਹ ਇਹਦੀ ਲੱਕੜ ਜਿਹੜੀ ਵੱਢਣ ਵਾ ਜਾਂ ਲੱਕੜ ਵਰਤਣ ਵਾਸਤੇ ਇਸ ਦਰਖਤ ਨੂੰ ਵੱਢਦਾ ਗਿਆ ਵਾ, ਆਖਰ ਕੀ ਕਾਰਨ ਆ? ਇਸ ਪਿੰਡ ਵਾਸੀ ਅਹ, ਅ, ਸੰਬੰਧ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਲੇਕਿਨ ਪਿੰਡ ਦਾ ਕੋਈ ਵੀ ਜਿਹੜਾ ਬੰਦਾ ਵਾ ਬੋਲਣ ਲਈ ਤਿਆਰ ਨਹੀਂ ਆ। ਅਹ, ਇੱਕ ਵੀਰ ਇੱਥੇ ਆਇਆ ਸੀ, ਉਹਨਾਂ ਦੱਸਿਆ ਵੀ ਇਹ ਜਿਹੜਾ ਦਰਖਤ ਹੈਗਾ ਵਾ, ਇਹਨੂੰ ਇਹ ਸੁੱਕਾ ਸੀ ਤਾਂ ਵੱਢਿਆ ਗਿਆ ਵਾ। ਇਹ ਦੋ ਤ- ਦੁਕਾਨਦਾਰ ਵੀਰ ਹੈਗੇ, ਤਸਵੀਰਾਂ ਦੇਖਦੇ ਆ, ਇਹ ਦੁਕਾਨਦਾਰ ਵੀਰ ਹੈਗੇ ਜਿਨ੍ਹਾਂ ਵੱਲੋਂ ਸਾਨੂੰ ਜਾਣਕਾਰੀ ਦਿੱਤੀ ਗਈ ਸੀ, ਲੇਕਿਨ ਕੈਮਰੇ ਗਾਰੀ ਵੀਡੀਓ ਨੂੰ ਜੋ ਕੈਮਰੇ ਗਾਰੀ ਕੋਈ ਵੀ ਆਉਣ ਨੂੰ ਤਿਆਰ ਨਹੀਂ ਹੈਗਾ ਵੀ ਆਖਰ ਇਹ ਦਰਖਤ ਕਿਉਂ ਵੱਢਿਆ ਗਿਆ, ਆਖਰ ਕਿਹਦੀ ਇਜਾਜ਼ਤ ਨਾਲ ਵੱਢਿਆ ਗਿਆ, ਕੀ ਪਿੰਡ ਵਿੱਚ ਕੋਈ ਮਤਾ ਪਾਇਆ ਗਿਆ ਸੀ, ਕੀ ਸਰਪੰਚ ਦੀ ਸਹਿਮਤੀ ਲਈ ਗਈ ਕਿ ਨਹੀਂ ਲਈ ਗਈ। ਇਸ ਦੀ ਵੀਡੀਓ ਲਗਾਤਾਰ ਵਾਇਰਲ ਹੋਈ ਹੈ। ਇਹਦੇ ਨਾਲ ਹੀ ਇੱਕ ਹੋਰ ਬੋਹੜ ਦਾ ਦਰਖਤ ਹੈ ਜਿਹੜਾ ਹਰਿਆ ਭਰਿਆ ਵਾ, ਹੋ ਸਕਦਾ ਸੀ ਇਹਦੇ ਨਾਲ ਵੱਢਣ ਦੇ ਨਾਲ ਨਾਲ ਇਹਨੂੰ ਵੀ ਇਹਦੀ ਵੀ ਸ਼ਾਇਦ ਵਾਰੀ ਆ ਜਾਂਦੀ, ਇਹਨੂੰ ਵੀ ਸ਼ਾਇਦ ਵੱਢ ਦਿੰਦੇ, ਪਰ ਕਾਰਨ ਕੀ ਆ, ਆਖਰ ਕਿਉਂ ਇਹਨੂੰ ਵੱਢਿਆ ਗਿਆ, ਜਾਂ ਕੀ ਇਹ ਕਿਹਨੂੰ ਨੁਕਸਾਨ ਕਰਦਾ ਪਿਆ ਸੀ ਜਾਂ ਇਹ ਕਿਸੇ ਨੂੰ ਛਾਂ ਨਹੀਂ ਦੇ ਰਿਹਾ ਸੀ, ਆਖਰ ਕਿਉਂ ਵੱਢਿਆ ਗਿਆ? ਭਾਜੀ, ਕੀ ਨਾਮ ਆਪਣਾ ਜੀ?
ਸੁਰਜੀਤ ਸਿੰਘ ਜੀ।
ਪਿੰਡ?
ਕੱਲਾ ਜੀ।
ਇਹ ਜਿਹੜਾ ਇੱਕ ਦਰਖਤ ਪ- ਪਿੱਪਲ ਦਾ ਵੱਢਿਆ ਗਿਆ, ਕੀ ਕਹਿਣਾ ਚਾਹੋਗੇ ਇਸ ਮਾਮਲੇ? ਸਹੀ ਹੈ ਕਿ ਗਲਤ ਹੈ?
ਵੇਖੋ ਜੀ, ਸਰਕਾਰ ਤੇ ਬਿਲਕੁਲ ਰੁੱਖਾਂ ਦੇ ਛਾਂ ਮਾਨਣ ਵਾਸਤੇ ਲਾ ਰਹੀ ਹੈ ਜੀ।
ਹੂੰ।
ਤੇ ਆਪਾਂ ਡੇਢ ਸੌ ਸਾਲ ਪੁਰਾਣਾ ਰੁੱਖ ਜਿਹੜਾ ਉਹ ਉਹ ਬਿਨਾਂ ਆਗਿਆ, ਬਿਨਾਂ ਮਨਜ਼ੂਰੀ ਦੇ ਹਰਿਆ ਭਰਿਆ ਰੁੱਖ ਸੀ।
ਹੂੰ।
ਕੋਈ ਜੇ ਇੱਕ ਅੱਧਾ ਡਾਹਣਾ ਸੁੱਕਾ ਸੀ ਤੇ ਉਹ ਅੱਗੇ ਵੀ ਇਹ ਵੱਢਦੇ ਸੀ ਜਿਨ੍ਹਾਂ ਦਾ ਇਹਨਾਂ ਦਾ ਸੀਮੈਂਟ ਵਾਲੇ ਆ ਜਿਹੜੇ।
ਹੂੰ। ਅੱਛਾ।
ਤੇ ਇਹਨਾਂ ਨੇ ਬਿਨਾਂ ਪੁੱਛਣ ਤੋਂ ਤਿੰਨ ਚਾਰ ਆਦਮੀ ਸੀ ਜਾ ਕੇ ਬਾਬਿਆਂ ਨੂੰ ਕਹਿ ਦਿੱਤਾ ਵੀ ਸਾਡਾ ਰੁੱਖ ਜਿਹੜਾ ਉਹ ਸੁੱਕ ਗਿਆ ਜੀ, ਵੱਢ ਲਓ।
ਹੂੰ।
ਉਹ ਕੁਦਰਤੀ ਅਸੀਂ ਇਹਨੂੰ ਕਿਤੇ ਸਾਡਾ ਸਮਾਂ ਮਿਲਿਆ ਤੇ ਅਸੀਂ ਇਹਨੂੰ ਆ ਗਏ। ਉਹ ਆ ਕੇ ਪੁੱਛਿਆ ਇਹਨਾਂ ਨੂੰ ਵੀ ਬਾਬਾ ਜੀ, ਕਿਹਨੂੰ ਪੁੱਛ ਕੇ ਵੱਢਣ ਡਿਆ ਤੁਸੀਂ?
ਹੂੰ।
ਬਾਬਿਆਂ ਨੇ ਕੋਈ ਸਾਨੂੰ ਕੋਈ ਜਵਾਬ ਨਹੀਂ ਦਿੱਤਾ, ਜਿਹੜੇ ਸੇਵਾਦਾਰ ਆਏ ਸੀ ਵੱਢਣ ਵਾਸਤੇ।
ਹੂੰ।
ਫਿਰ ਬਾਬੇ ਮਨਸਾ ਹੋਣਾ ਨਾਲ ਗੱਲ ਕੀਤੀ ਜੀ ਫੋਨ ਤੇ।
ਹੂੰ।
ਉਹਨਾਂ ਕਿਹਾ ਜੀ ਅਸੀਂ ਰੁੱਖ ਵੱਢਣ ਦੇ ਸਬੰਧ 'ਚ ਹਰਿਆ ਭਰਿਆ ਨਹੀਂ ਵੱਢਿਆ, ਜੇ ਕੋਈ ਇੱਕ ਅੱਧਾ ਡਾਹਣਾ ਸੀ ਸੁੱਕਾ ਤੇ ਉਹ ਵੱਢਣਾ ਸੀ ਅਸੀਂ। ਤੇ ਇਹ ਜਦੋਂ ਉਹਨਾਂ ਨਾਲ ਗੱਲ ਹੋਈ ਬਾਬਿਆਂ ਨਾਲ ਵੀ ਅਸੀਂ ਕਿਹਾ ਬਾਬਾ ਜੀ, ਇਹਨਾਂ ਤੇ ਸਿਰਾ ਹੀ ਵੱਢ ਦਿੱਤਾ ਥੱਲਿਓਂ।
ਹੂੰ।
ਉਹਨਾਂ ਕਿਹਾ ਜੀ ਇਹ ਤੇ ਬਹੁਤ ਮਾੜਾ ਕੀਤਾ ਜਿਹੜਾ ਇਹਨਾਂ ਨੇ ਸਿਰਾ ਹੀ ਵੱਢ ਦਿੱਤਾ।
ਹੂੰ।
ਤੇ ਉਹ ਰੁੱਖ ਫਿਰ ਉਹ ਬਾਬੇ ਦੇ ਚਲੇ ਗਏ ਆ, ਇੱਕ ਟਰਾਲਾ ਜਿਹੜਾ ਬਾਲਣ ਦਾ ਉਹ ਲੈ ਗਏ ਆ ਹਰਿਆ ਜਿਹੜਾ ਸੀ, ਜਿਹੜਾ ਕੁਛ ਬਾਕੀ ਰਹਿ ਗਿਆ ਉਹ ਅਜੇ ਤੱਕ ਵੀ ਉੱਥੇ ਪਿਆ ਜੀ, ਮੌਜੂਦ ਆ।
ਹੂੰ।
ਉਹ ਜਿਸ ਵੀ ਬੰਦੇ ਨੂੰ ਦੱਸੀਦਾ ਉਹ ਬੰਦਾ ਕਹਿੰਦਾ ਜੀ ਇਹ ਇਹਨਾਂ ਦੋ ਚੋਂ ਬੰਦਿਆਂ ਨੇ ਕਿਸੇ ਬੰਦੇ ਦੀ ਕੋਈ ਮਨਜ਼ੂਰੀ ਨਹੀਂ ਲਈ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਤੇ ਆਨੇ ਆ ਜੋ ਜਿਸ ਬੰਦੇ ਨੇ ਕੀਤਾ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਤੇ ਇਨਸਾਫ ਦਵਾਇਆ ਜਾਵੇ।
ਹੂੰ। ਹੂੰ। ਤੇ ਜਿੱਦਾਂ ਇਹ ਕਹਿ ਰਹੇ ਆ ਵੀ ਦਰਖਤ ਹਰਿਆ ਹੋਣਾ ਹੀ ਨਹੀਂ, ਦੋ ਸਾਲ ਹੋ ਗਏ ਆ, ਕੀ ਲੱਗਦਾ ਦਰਖਤ ਇਹ- ਇਹ ਸੁੱਕੀ ਜਾਈ ਬਿਲਕੁਲ ਹੀ?
ਭਾਜੀ, ਜਦੋਂ ਵੱਢਿਆ ਗਿਆ ਨਾ ਰੁੱਖ, ਉਹ ਅ- ਦੋ ਆ ਹੁਣ ਤੇ ਜ਼ਿਆਦਾ ਦਿਨ ਹੋ ਗਿਆ, ਉਹਦੇ ਚੋਂ ਇੱਕ ਹਫ਼ਤਾ ਦੁੱਧ ਵਗਣ ਡਿਆ ਜੀ, ਜਿਹੜਾ ਕਿ ਹਰਿਆ ਸੀ ਵਿੱਚੋਂ।
ਹੂੰ ਹੂੰ। ਅੱਛਾ। ਝੂਠ ਬੋਲਦੇ ਪਏ।
ਝੂਠ ਬੋਲਦੇ ਪਏ, ਸਰਾਸਰ ਗਲਤ ਹੈ ਸਰ।
ਹੂੰ।
ਹਾਂ, ਅਸੀਂ ਤੇ ਇਹੋ ਮੰਗ ਕਰਾਂਗੇ ਸਰਕਾਰ ਕੋਲ ਜੋ ਵੀ ਬਣਦੀ ਕਾਰਵਾਈ ਆ ਇਹਨਾਂ ਦੇ ਹੋਣੀ ਚਾਹੀਦੀ ਆ, ਤੇ ਤਾਂ ਤਾਂ ਜੋ ਕੋਈ ਅੱਗੇ ਤੋਂ ਇਹੋ ਜਿਹਾ ਮਾੜੀ ਹਰਕਤ ਨਾ ਕਰ ਸਕੇ।
ਹੂੰ।